ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਵੀ। ਹੋਰ ਸੁਣਾਓ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਅੱਜ ਆਪਾਂ ਇੱਕ ਭੈਣ ਦੇ ਕਮੈਂਟ ਤੇ ਰੈਮਡੀ ਲੈ ਕੇ ਆਏ ਆ ਵੀ ਕਹਿੰਦੇ ਸੀ ਉਹ ਵੀ ਹੈਂਡਸ ਲਈ, ਵੀ ਹੱਥ ਆ ਜਿਹੜੇ ਸਰਦੀਆਂ 'ਚ ਆਪਣੇ ਡਰਾਈ ਹੋ ਜਾਂਦੇ ਆ, ਸਕਿਨ ਆ ਜਿਹੜੀ ਫਟ ਜਾਂਦੀ ਆ, ਉਹਨਾਂ ਲਈ ਦੱਸੋ ਤੁਸੀਂ ਵੀ ਮਤਲਬ ਵੀ ਉਹਨਾਂ ਨੂੰ ਸਹੀ ਕਰਨ ਵਾਸਤੇ, ਠੀਕ ਆ। ਤੇ ਅੱਜ ਆਪਾਂ ਇੱਕ ਐਵੇਂ ਦੀ ਰੈਮਡੀ ਲੈ ਕੇ ਆਏ ਹਾਂ, ਛੋਟਾ ਜਿਹਾ ਕੰਮ ਹੀ ਕਰਨਾ ਤੁਸੀਂ, ਕੋਈ ਜ਼ਿਆਦਾ ਸਮਾਂ ਨਹੀਂ ਲੱਗੂਗਾ ਤੁਹਾਨੂੰ, 20-25 ਮਿੰਟ ਲੱਗਣਗੇ ਤੇ ਤੁਹਾਡੇ ਘਰੇ ਹੀ ਪਈ ਹੋਊਗੀ ਉਹ ਚੀਜ਼, ਜਿਹਦੇ ਨਾਲ ਅੱਜ ਆਪਾਂ ਹੱਥ ਆ ਜਿਹੜੇ ਇੰਨੇ ਸੋਹਣੇ ਬਣ ਜਾਣਗੇ ਤੁਹਾਡੇ। ਤੁਸੀਂ ਮਤਲਬ ਇਸ ਰੈਮਡੀ ਨੂੰ ਜੇ ਤਾਂ ਤੁਹਾਡੇ ਜ਼ਿਆਦਾ ਹੱਥ ਖਰਾਬ ਆ, ਹਾਰਡ ਹੋਏ ਪਏ ਆ, ਡਰਾਈ ਹੋਏ ਪਏ ਆ, ਸਰਦੀ 'ਚ ਫਟ ਗਈਆਂ ਉਂਗਲਾਂ, ਜਿਵੇਂ ਕਈਆਂ ਦੇ ਨੇਲਸ ਦੇ ਅੱਗੋਂ ਅੱਗੋਂ ਫਟ ਜਾਂਦੇ ਆ, ਠੀਕ ਆ, ਤਾਂ ਫਿਰ ਤਾਂ ਤੁਸੀਂ ਡੇਲੀ ਰੂਟੀਨ 'ਚ ਕਰ ਸਕਦੇ ਇਸ ਨੂੰ। ਨਹੀਂ ਤੁਸੀਂ ਤੀਸਰੇ ਚੌਥੇ ਦਿਨ ਇਸ ਚੀਜ਼ ਨੂੰ ਕਰੋਗੇ ਤਾਂ ਤੁਹਾਡੀ ਸਾਰੀ ਸਰਦੀ ਤੁਹਾਡੇ ਹੱਥ ਇੰਨੇ ਜ਼ਿਆਦਾ ਸੋਫਟ ਹੋ ਜਾਣਗੇ, ਨਾ ਫਟਣਗੇ, ਠੀਕ ਆ। ਇੰਨੀ ਕਾਰਗਰ ਰੈਮਡੀ ਹੈ ਇਹ, ਤੇ ਟਰਾਈ ਜ਼ਰੂਰ ਕਰਿਓ ਤੇ ਟਰਾਈ ਕਰਕੇ ਕਮੈਂਟ ਜ਼ਰੂਰ ਕਰਿਓ। ਤੇ ਅੱਜ ਆਪਾਂ ਤੁਹਾਨੂੰ ਉਹ ਚੀਜ਼ ਕਰਕੇ ਦਿਖਾਵਾਂਗੇ ਆਪਣੇ ਹੱਥਾਂ ਤੇ। ਪਰ ਮੇਰੇ ਹੱਥ ਫਟੇ ਵਗੈਰਾ ਤਾਂ ਨਹੀਂ ਹੈਗੇ, ਪਰ ਥੋੜ੍ਹੇ ਜਿਹੇ ਡਰਾਈ ਤਾਂ ਹੋ ਜਾਂਦੇ ਆ। ਡਰਾਈ ਹੋਣ ਵਾਸਤੇ ਆਪਾਂ ਵੈਸੇ ਵੀ ਲਗਾਉਂਦੇ ਰਹਿੰਦੇ ਹਾਂ ਕੁਛ ਨਾ ਕੁਛ। ਤਾਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਜਿਹੜੀ ਆਪਣੇ ਹੱਥਾਂ ਦੀ ਕੇਅਰ ਕਿਵੇਂ ਕਰਦੇ ਹਾਂ ਸਰਦੀ ਦੇ ਵਿੱਚ, ਤੇ ਉਹ ਚੀਜ਼ ਆਪਾਂ ਤੁਹਾਨੂੰ ਸਾਰੀ ਰੂਟੀਨ ਦੱਸਾਂਗੇ, ਠੀਕ ਆ। ਤੇ ਤੁਸੀਂ ਧਿਆਨ ਨਾਲ ਵੀਡੀਓ ਨੂੰ ਸਾਰੀ ਨੂੰ ਜ਼ਰੂਰ ਦੇਖਿਓ। ਚਲੋ ਜੀ, ਠੀਕ ਆ, ਆਜੋ ਹੁਣ ਆਪਾਂ ਕਰਦੇ ਹਾਂ ਆਪਣੇ ਹੱਥਾਂ ਨੂੰ ਸਾਫ਼, ਤੇ ਨਾਲੇ ਤੁਸੀਂ ਵੀ ਕਰ ਲਓ ਚਾਹੇ। ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜਾ ਕਿ ਗਰਮ ਪਾਣੀ ਲੈ ਲੈਣਾ। ਗਰਮ ਪਾਣੀ ਤੁਸੀਂ ਐਵੇਂ ਦੇ ਭਾਂਡੇ 'ਚ ਲੈਣਾ ਜਿਹਦੇ ਵਿੱਚ ਤੁਹਾਡੇ ਹੱਥ ਆ ਜਿਹੜੇ ਚੰਗੀ ਤਰ੍ਹਾਂ ਡੁੱਬ ਜਾਣ, ਠੀਕ ਆ। ਇੰਨਾ ਕੁ ਆਪਾਂ ਪਾਣੀ ਲੈਣਾ, ਗਰਮ ਆ ਜਿਹੜਾ ਓਨਾ ਕੁ ਲੈਣਾ, ਜਿਵੇਂ ਯਾਨੀ ਕਿ ਵੀ ਤੁਸੀਂ ਸਭ ਤੋਂ ਪਹਿਲਾਂ ਆਪਾਂ ਗਰਮ ਪਾਣੀ ਲੈ ਲਿਆ, ਠੀਕ ਆ। ਗਰਮ ਪਾਣੀ ਆਪਾਂ ਇੰਨਾ ਕੁ ਲੈਣਾ ਜਿਵੇਂ ਕਿ ਆਪਣੇ ਹੱਥ ਆ ਜਿਹੜੇ ਵਿੱਚ ਡੁੱਬ ਸਕਣ, ਐਵੇਂ ਨਹੀਂ ਜ਼ਿਆਦਾ ਗਰਮ ਵੀ ਨਹੀਂ ਲੈਣਾ ਤੇ ਜ਼ਿਆਦਾ ਠੰਡਾ ਵੀ ਨਹੀਂ ਲੈਣਾ, ਠੀਕ ਆ। ਨੋਰਮਲ ਪਾਣੀ ਲੈਣਾ ਜਿੰਨੇ ਕੁ 'ਚ ਆਪਾਂ ਆਪਣੇ ਹੱਥ ਆ ਜਿਹੜੇ ਡੁਬੋ ਸਕੀਏ। ਥੋੜ੍ਹਾ ਜਿਹਾ ਗਰਮ ਰੱਖਿਓ ਵੀ ਠੰਡਾ ਜਿਹਾ ਨਾ ਹੋਵੇ। ਤੇ ਉਹਨੂੰ ਆਪਣਾ ਐਵੇਂ ਦੇ ਭਾਂਡੇ 'ਚ ਲੈਣਾ ਵੀ ਜਿਹਦੇ 'ਚ ਆਪਣੇ ਦੋਨੇ ਹੱਥ ਡੁੱਬ ਜਾਣ, ਤੇ ਉਹਦੇ 'ਚ ਇੱਕ ਫਟਕੜੀ ਦਾ ਟੁਕੜਾ ਧਰ ਲੈਣਾ ਤੁਸੀਂ। ਫਟਕੜੀ ਤੁਸੀਂ ਕੋਈ ਵੀ ਲੈ ਲਓ, ਆਪਣੇ ਕੋਲ ਤਾਂ ਇਹ ਟਿੱਕੀ ਵਾਲੀ ਸੀਗੀ, ਆਪਾਂ ਇਹ ਲੈ ਲਈ, ਤੁਸੀਂ ਡਲੀ ਵਾਲੀ ਲੈ ਲਓ, ਆਮ ਹੀ ਸਾਰੀਆਂ ਦੁਕਾਨਾਂ ਤੋਂ ਮਿਲ ਜਾਂਦੀ ਆ, ਠੀਕ ਆ। ਤੇ ਅੱਧਾ ਕੁ ਉਹਦੇ 'ਚ ਨਿੰਬੂ ਨਿਚੋੜ ਲੈਣਾ ਤੁਸੀਂ। ਆਹ ਦੇਖੋ, ਇਹ ਤੁਸੀਂ ਪੈਰਾਂ ਲਈ ਵੀ ਤੇ ਹੱਥਾਂ ਲਈ ਦੋਨਾਂ ਲਈ ਕਰ ਸਕਦੇ ਹੋ, ਠੀਕ ਆ। ਜਿਨ੍ਹਾਂ ਦੇ ਸਰਦੀਆਂ 'ਚ ਪੈਰ ਫਟ ਜਾਂਦੇ ਉਹਦੇ ਲਈ ਵੀ ਆ। ਪੈਰ ਇਹਦੇ ਨਾਲ ਸੋਫਟ ਵੀ ਹੋਣਗੇ ਤੁਹਾਡੇ ਹੱਥ, ਤੇ ਤੁਹਾਡੇ ਜਿਹੜੇ ਹੱਥ ਆ ਮਤਲਬ ਮੁਲਾਇਮ ਵੀ ਹੋ ਜਾਣਗੇ, ਤੇ ਜਿਹੜੇ ਫਟਣਗੇ ਵੀ ਨਹੀਂ ਹੈਗੇ, ਠੀਕ ਆ। ਥੋੜ੍ਹਾ ਜਿਹਾ ਪਾ ਲੈਣਾ ਆਪਾਂ ਮਿੱਠਾ ਸੋਡਾ, ਜਿਹੜਾ ਕਿ ਆਪਣੇ ਆਮ ਹੀ ਘਰਾਂ 'ਚ ਖਾਣੇ ਵਾਲਾ ਮਿੱਠਾ ਸੋਡਾ ਹੁੰਦਾ, ਉਹ ਚੀਜ਼ ਪਾਉਣੀ ਆਪਾਂ, ਠੀਕ ਆ। ਲਓ ਜੀ, ਆਪਾਂ ਗਰਮ ਪਾਣੀ ਇਹ ਲਿਆ ਹੋਇਆ ਤੇ ਵਿੱਚ ਆਪਾਂ ਫਟਕੜੀ ਦੀ ਡਲੀ ਰੱਖ ਲੈਣੀ, ਉਵੇਂ ਹੀ ਰੱਖ ਲੈਣੀ ਤੁਸੀਂ, ਕੋਈ ਪਾਊਡਰ ਪਾਉਣ ਦੀ ਲੋੜ ਨਹੀਂ ਤੁਹਾਨੂੰ, ਕੋਈ ਕੁਛ ਨਹੀਂ। ਜੇ ਪਾਊਡਰ ਹੈਗਾ ਤੁਸੀਂ ਪਾਊਡਰ ਪਾ ਸਕਦੇ ਹੋ, ਪਰ ਆਪਣੇ ਕੋਲ ਇਹ ਡਲੀ ਵਾਲੀ ਸੀਗੀ, ਪਾਊਡਰ ਵੀ ਹੈਗਾ ਮੇਰੇ ਕੋਲੇ, ਪਰ ਮੈਂ ਇਹੀ ਰੱਖ ਲਈ ਆ, ਠੀਕ ਆ। ਤੇ ਆਪਾਂ ਵੇਖੋ ਬੱਠਲ 'ਚ ਪਾ ਰੱਖਿਆ, ਠੀਕ ਆ। ਮੇਰੇ ਕੋਲੇ ਕੋਈ ਪਲਾਸਟਿਕ ਦਾ ਬੱਠਲ ਹੈ ਜਾਂ ਵਗੈਰਾ ਕੁਛ ਹੈ ਨਹੀਂ ਸੀ, ਟੱਬ ਜੇ ਕੋਈ ਜਿਵੇਂ ਦਾ ਵੀ ਤੁਹਾਡੇ ਕੋਲ ਭਾਂਡਾ ਹੈਗਾ ਜਿੱਡੇ ਕੁ 'ਚ ਤੁਹਾਡੇ ਹੱਥ ਡੁੱਬ ਜਾਣ, ਤੁਸੀਂ ਉਵੇਂ ਦਾ ਕੁਛ ਲੈ ਲਿਓ।
ਅਤੇ ਆਪਾਂ ਤਾਂ ਮੈਂ ਤਾਂ ਐਵੇਂ ਹੀ ਕਰਦੀ ਹੁੰਦੀ ਹਾਂ, ਬਸ ਤੀਸਰੇ ਚੌਥੇ ਦਿਨੋਂ ਆਪਦੇ ਹੱਥ ਪੈਰ ਦੋਨੇ ਸਾਫ਼ ਕਰ ਲੈਣੀ, ਪਹਿਲਾਂ ਹੱਥ ਅਤੇ ਉਸੇ ਪਾਣੀ 'ਚ ਬਾਅਦ 'ਚੋਂ ਆਪਾਂ ਪੈਰ ਸਾਫ਼ ਕਰ ਲਈਦੇ ਆ, ਠੀਕ ਆ, ਕਿਉਂਕਿ ਹੱਥਾਂ ਨੂੰ ਪਹਿਲਾਂ ਕਰ ਲਈਦਾ ਅਤੇ ਪੈਰਾਂ ਨੂੰ ਬਾਅਦ 'ਚ ਕਰੀਦਾ। ਅਤੇ ਲਓ ਜੀ, ਹੁਣ ਆਪਾਂ ਇਹਦੇ 'ਚ ਮਤਲਬ 10 ਕੁ ਮਿੰਟ ਆਪਾਂ ਇਹਦੇ 'ਚ ਬਸ ਐਵੇਂ ਸਾਫ਼ ਕਰੀ ਜਾਣੇ ਆ, ਨੇਲਸ ਵਗੈਰਾ ਸਾਫ਼ ਕਰ ਲੈਣੇ ਆ ਆਪਣੇ। ਜੇ ਤੁਹਾਡੇ ਜ਼ਿਆਦਾ ਖਰਾਬ ਆ ਤਾਂ ਤੁਸੀਂ ਮਤਲਬ ਕੋਈ ਜਿਹੜਾ ਹੁੰਦਾ ਝਾਵਾਂ ਵਗੈਰਾ, ਉਹਦੇ ਨਾਲ ਵੀ ਆਪਦੇ ਹੱਥਾਂ ਨੂੰ ਸਵਾਰ ਕਰ ਸਕਦੇ ਹੋ। ਬੁਰਸ਼ ਹੁੰਦਾ ਆਪਣੇ ਦੰਦਾਂ ਵਾਲੇ, ਵੇਸਟ ਜਿਹੜੇ ਹੁੰਦੇ ਆ ਫਾਲਤੂ ਆਪਣੇ ਖਰਾਬ ਹੋਏ ਵੇ, ਉਹਨਾਂ ਨਾਲ ਆਪਦੇ ਨਹੁੰ ਵਗੈਰਾ ਚੰਗੀ ਤਰ੍ਹਾਂ ਸਾਫ਼ ਕਰ ਲੈਣੇ ਆ, ਠੀਕ ਆ। ਅਤੇ ਇਹਦੇ ਵਿੱਚ ਤੁਸੀਂ ਡਬੋ ਕੇ ਰੱਖਣੇ ਐਵੇਂ 5-7 ਮਿੰਟ ਡਬੋ ਕੇ ਰੱਖਣੇ ਆ, 10 ਮਿੰਟ, ਐਂ ਨਹੀਂ ਹੈਗਾ ਬਾਹਰ ਕੱਢਣੇ, ਐਵੇਂ ਆਪਣੇ ਹੱਥ ਡੁੱਬਦੇ ਰਹਿਣ ਅਤੇ ਇਹਨਾਂ ਨੂੰ ਸਾਫ਼ ਕਰੀ ਜਾਣਾ, ਐਵੇਂ ਰਗੜੀ ਜਾਣਾ, ਠੀਕ ਆ। ਉਹ ਪਾਣੀ ਦੇ ਵਿੱਚ ਮਿੱਠਾ ਸੋਡਾ ਪਾਇਆ, ਫਟਕੜੀ ਅਤੇ ਨਿੰਬੂ, ਠੀਕ ਆ, ਤਿੰਨਾਂ ਚੀਜ਼ਾਂ, ਇਹ ਤਿੰਨੇ ਚੀਜ਼ਾਂ ਜਿਹੜੀਆਂ ਆਪਣੇ ਹੱਥ ਆ ਸਾਫ਼ ਕਰਨੀਆਂ, ਇਹਦੇ ਵਿੱਚੋਂ ਡਸਟ ਆ, ਡੈੱਡ ਸਕਿਨ ਆ ਜਿਹੜੀ ਖਤਮ ਕਰ ਦੇਣੀਆਂ ਅਤੇ ਫਿਰ ਆਪਣੇ ਹੱਥ ਜਿਹੜੇ ਆਪਣੇ ਆਪ ਹੀ ਸਾਫ਼ ਹੋ ਜਾਂਦੇ ਆ, ਵੀ ਹੋ ਜਾਂਦੇ ਆ, ਸ਼ਾਈਨ ਵੀ ਕਰਦੇ ਆ, ਠੀਕ ਆ। ਨੇਲਸ ਆ ਜਿਹੜੇ ਆਪਾਂ ਪੁਰਾਣੇ ਬੁਰਸ਼ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਓ ਜੇ ਵੱਡੇ ਆ ਕਿਸੇ ਦੇ, ਤਾਂ ਮੇਰੇ ਤਾਂ ਵਾਧੇ ਵੁੱਧੇ ਹੈ ਨਹੀਂ ਵੀ, ਮੇਰੇ ਤਾਂ ਛੋਟੇ ਛੋਟੇ ਹੀ ਹੁੰਦੇ ਆ, ਨਾ ਇਹਨਾਂ 'ਚ ਮੈਲ ਹੁੰਦੀ ਨਾ ਕੁਛ, ਲੈਣਾ ਨਾ ਦੇਣਾ, ਠੀਕ ਆ ਨਾ। ਅਤੇ ਆਪਾਂ ਇਹਦੇ ਨਾਲ ਜਿਹੜਾ ਚੰਗੀ ਤਰ੍ਹਾਂ ਵੇਖੋ ਸਾਫ਼ ਕਰ ਲੈਣੇ ਆ, ਠੀਕ ਆ। 10-15 ਮਿੰਟ ਤੁਸੀਂ ਐਵੇਂ ਇਹਦੇ ਗਰਮ ਪਾਣੀ 'ਚ ਇਹਨਾਂ ਨੂੰ ਆਪਦੇ ਹੱਥਾਂ ਨੂੰ ਬਸ ਮਤਲਬ ਕਿ ਐਵੇਂ ਸਾਫ਼ ਕਰੀ ਜਾਣਾ, ਉਹਦੇ ਨਾਲ ਜਿਹੜੇ ਆਪਣੇ ਹੱਥ ਪੂਰੇ ਚੰਗੀ ਤਰ੍ਹਾਂ ਸਾਫ਼ ਹੋ ਜਾਣਗੇ, ਡੈੱਡ ਸਕਿਨ ਆ ਜਿਹੜੀ ਪੂਰੀ ਰਿਮੂਵ ਹੋ ਜੂਗੀ। ਉਸ ਤੋਂ ਬਾਅਦ ਆਪਾਂ ਤੁਹਾਨੂੰ ਅਗਲਾ ਪ੍ਰੋਸੀਜਰ ਦੱਸਦੇ ਹਾਂ ਵੀ ਕੀ ਕਰਨਾ। ਲਓ ਜੀ, ਹੁਣ ਆਪਾਂ ਕੀ ਲੈਣੀ ਆ, ਇੱਕ ਗ੍ਰੈਸਲੀਨ ਲੈਣੀ ਆ ਅਤੇ ਇੱਕ ਲੈਣੀ ਆ Vaseline, ਠੀਕ ਆ। ਅਤੇ ਆਹ ਦੇਖੋ, ਠੀਕ ਆ, ਇਹ ਦੋਨੇ ਚੀਜ਼ਾਂ ਆਪਾਂ ਲੈ ਲੈਣੀਆਂ, ਆਮ ਹੀ ਆਪਣੇ ਘਰਾਂ 'ਚ ਹੁੰਦੀਆਂ। ਸਰਦੀਆਂ ਦਾ ਇਹ ਬਹੁਤ ਵਧੀਆ ਮੋਇਸਚਰਾਈਜ਼ਰ ਆ, ਬਹੁਤ ਜ਼ਿਆਦਾ ਬੈਸਟ ਆ, ਸਾਰੀਆਂ ਕਰੀਮਾਂ ਸਾਰੇ ਲੋਸ਼ਨਾਂ ਨਾਲੋਂ ਬਹੁਤ ਜ਼ਿਆਦਾ ਵਧੀਆ ਮੋਇਸਚਰਾਈਜ਼ਰ ਆ ਇਹ, ਇੰਨੀ ਕੁ ਵਧੀਆ ਹੈਗੀ ਚੀਜ਼। ਜੇ ਹੱਥ ਤੁਹਾਡੇ ਫਟੇ ਆ ਜਾਂ ਡਰਾਈ ਹੋਏ ਵੇ ਆ, ਤੁਸੀਂ ਇਹ ਚੀਜ਼ ਦੋਨੋਂ ਚੀਜ਼ਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਡੇਲੀ ਰਾਤ ਨੂੰ ਆਪਦੇ ਹੱਥਾਂ 'ਤੇ ਲਾ ਕੇ ਪੈ ਜਾ ਕਰੋ। ਕੋਈ ਚੀਜ਼ ਲਾਉਣ ਦੀ ਲੋੜ ਨਹੀਂ, ਕੋਈ ਤੁਹਾਨੂੰ ਮੈਡੀਸਨ ਦਵਾਈ ਕੁਛ ਨਹੀਂ ਲੈਣ ਦੀ ਲੋੜ ਪੈਣੀ। ਅਤੇ ਲਓ ਜੀ, ਆਪਾਂ ਚੰਗੀ ਤਰ੍ਹਾਂ ਉਵੇਂ ਉਸ ਪਾਣੀ ਤੋਂ ਕੱਢ ਕੇ ਆਪਾਂ ਸਾਫ਼ ਪਾਣੀ ਨਾਲ ਨਹੀਂ ਧੋਣੇ ਇਹਨਾਂ ਨੂੰ, ਠੀਕ ਆ। ਉਸੇ ਪਾਣੀ ਤੋਂ ਬਾਅਦ ਆਪਾਂ ਬਾਹਰ ਕੱਢ ਕੇ ਚੰਗੀ ਤਰ੍ਹਾਂ ਸੁਕਾ ਲੈਣੇ। ਤੁਸੀਂ ਸੁਕਾਉਣੇ ਆ ਤਾਂ ਪੂੰਝ ਲਓ ਆਪਦੇ ਟਾਵਲ ਵਗੈਰਾ ਨਾਲ, ਪੂੰਝ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਉਹਦੇ 'ਤੇ 5-7 ਮਿੰਟ ਮਸਾਜ ਕਰਨੀ ਆ ਉਸੇ ਦੋਨੇ ਚੀਜ਼ਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ। ਅਤੇ ਤੁਸੀਂ ਇੱਕਦਮ ਵੇਖੋਗੇ ਤੁਹਾਡੇ ਹੱਥ ਜਿਹੜੇ ਸ਼ਾਈਨ ਕਰਨ ਲੱਗ ਜਾਣਗੇ, ਮਸਾਜ ਕਰਦਿਆਂ ਕਰਦੇ ਹੀ ਸਾਫ਼ ਉਹਦੇ 'ਚੋਂ ਨਿਕਾਹ। ਦੇਖੋ, ਤੁਹਾਨੂੰ ਪਤਾ ਲੱਗ ਹੀ ਜਾਣਾ ਮੇਰੇ ਹੱਥਾਂ ਦਾ, ਨਾਲ ਦੀ ਨਾਲ ਤੁਹਾਨੂੰ ਫਰਕ ਦੇਖ ਹੀ ਰਿਹਾ ਹੋਣਾ, ਠੀਕ ਆ। ਅਤੇ ਉਸ ਤੋਂ ਬਾਅਦ ਇੱਕ ਚੀਜ਼ ਹੋਰ ਕਰਨੀ ਹੈ, ਜੇ ਵਾਲ ਹੀ ਚਮਕਾਉਣੇ ਆ ਪੂਰੇ ਠੀਕ ਆ। ਤਾਂ ਇੱਕ ਚੀਜ਼ ਆਪਾਂ ਤੁਹਾਨੂੰ ਲਾਸਟ ਤੱਕ ਵੀਡੀਓ ਨੂੰ ਬਣੇ ਰਹੋ, ਵੀਡੀਓ ਲਾਸਟ ਤੱਕ ਦੇਖਿਓ। ਇੱਕ ਚੀਜ਼ ਹੋਰ ਦੱਸਾਂਗੇ ਆਪਾਂ, ਜੇ ਫਿਰ ਤਾਂ ਉਹਦੇ ਨਾਲ ਤਾਂ ਇੰਨਾ ਕੁ ਵਧੀਆ ਚੀਜ਼ ਉਹ ਰਿਜ਼ਲਟ ਆਉਂਦਾ ਬਹੁਤ ਜ਼ਿਆਦਾ ਵਧੀਆ। ਤਾਂ ਦੇਖੋ ਹੁਣ ਆਪਾਂ ਚੰਗੀ ਤਰ੍ਹਾਂ ਮਸਾਜ ਕਰ ਲਈ ਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਹੁਣ ਤੁਸੀਂ ਕੋਈ ਵੀ ਪੋਲੀਥੀਨ ਲੈਣੀ ਆ, ਜੇ ਤੁਹਾਡੇ ਕੋਲ ਗਲਵਜ਼ ਹੈਗੇ ਤਾਂ ਤੁਸੀਂ ਗਲਵਜ਼ ਲੈ ਸਕਦੇ ਹੋ, ਨਹੀਂ ਤਾਂ ਐਵੇਂ ਦੇ ਪੋਲੀਥੀਨ ਤਾਂ ਸਾਰਿਆਂ ਦੇ ਘਰਾਂ ਵਿੱਚ ਹੁੰਦੇ ਹੀ ਆ, ਠੀਕ ਆ, ਵੀ ਜਾਣੀ ਕਿ ਜਿਵੇਂ ਸਬਜ਼ੀ ਵਗੈਰਾ ਵਾਲੇ ਹੁੰਦੇ ਆ। ਤਾਂ ਜੇ ਤਾਂ ਦੋਨੇ ਹੱਥ ਇੱਕ 'ਚ ਤੁਸੀਂ ਵਿਹਲੇ ਹੋ ਤਾਂ ਦੋਨੇ ਹੱਥ ਇੱਕ ਪੋਲੀਥੀਨ ਦੇ ਵਿੱਚ ਪਾ ਕੇ ਤੁਸੀਂ 15-20 ਮਿੰਟ ਆਰਾਮਦਾਰੀ ਨਾਲ ਬਹਿ ਜਾਓ, ਅੱਧਾ ਘੰਟਾ ਵੀ ਬੈਠ ਸਕਦੇ ਹੋ ਜੇ ਤੁਹਾਡੇ ਕੋਲ ਟਾਈਮ ਹੈਗਾ। ਜਿੰਨਾ ਵੀ ਹੈਗਾ ਤੁਸੀਂ ਓਨਾ ਟਾਈਮ ਹੀ ਰੱਖ ਸਕਦੇ ਹੋ, ਠੀਕ ਆ। ਜੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ 20-25 ਮਿੰਟ ਤਾਂ ਜ਼ਰੂਰ ਹੀ ਇਹਨਾਂ ਨੂੰ ਬੰਦ ਰੱਖਣਾ। ਅਤੇ ਐਂ ਜੇ ਅਲੱਗ-ਅਲੱਗ ਚੜਾਉਣੇ ਤਾਂ ਤੁਸੀਂ ਅਲੱਗ-ਅਲੱਗ ਚੜ੍ਹਾ ਲਓ। ਐਵੇਂ ਕਰਕੇ ਤੁਸੀਂ ਚੜ੍ਹਾ ਕੇ 20-25 ਮਿੰਟਾਂ ਲਈ ਬਹਿ ਜਾਓ ਅਤੇ ਉਸ ਤੋਂ ਬਾਅਦ ਤੁਸੀਂ ਬਸ ਇਹਨਾਂ ਨੂੰ ਲਾਹ ਦਿਓ। ਤਾਂ ਫਿਰ ਤੁਸੀਂ ਰਿਜ਼ਲਟ ਵੇਖੋਗੇ, ਤੁਹਾਡੇ ਹੱਥ ਨਾ ਫਟਣਗੇ, ਨਾ ਕਦੇ ਵੀ ਮਤਲਬ ਤੁਹਾਡੇ ਹੱਥ ਡਰਾਈ ਹੋਣਗੇ, ਨਾ ਕੋਈ ਵੀ ਮਤਲਬ ਜਿਹੜਾ ਹੱਥਾਂ ਦੇ ਉੱਪਰੋਂ ਸਕਿੰਨ ਆ ਜਿਹੜੀ ਖੁਰਦਰੀ ਹੋ ਜਾਂਦੀ ਆ, ਉਹ ਵੀ ਬਹੁਤ ਜ਼ਿਆਦਾ ਵਧੀਆ। ਲਓ ਜੀ, ਆਹ ਦੇਖੋ ਆਪਾਂ ਸਾਫ਼ ਕਰ ਲਏ ਸੀ। ਉਸ ਤੋਂ ਬਾਅਦ ਆਪਾਂ ਲਗਾ ਲਈ ਨੇਲ ਪੇਂਟ। ਦੇਖਿਓ, ਦੱਸਿਓ ਨਾਲੇ ਨੇਲ ਪੇਂਟ ਦਾ ਕਲਰ ਕਿਵੇਂ ਦਾ ਲੱਗਿਆ। ਇਹ ਆਪਾਂ ਨਵੀਂ ਲੈ ਕੇ ਆਂਦੀ ਆ, ਅੱਜ ਹੀ ਲਗਾਈ ਆ, ਦੇਖਿਓ ਤੁਸੀਂ। ਐਂ ਤਾਂ ਕਿਉਂ ਨਾ ਵੀ ਮੇਰੇ ਨਹੁੰ ਕਿਵੇਂ ਦੇ ਆ, ਪਰ ਮੇਰੇ ਨਹੁੰ ਬਈ ਇੰਨੇ ਇੰਨੇ ਹੀ ਆ, ਨਾ ਤਾਂ ਇਹ ਵੱਧਦੇ ਆ ਨਾ ਇਹ ਘਟਦੇ ਆ, ਐਵੇਂ ਦੇ ਹੀ ਆ, ਠੀਕ ਆ। ਨਾ ਮੈਂ ਵਧਾਏ ਆ ਕਦੇ, ਨਾ ਹੀ ਮੈਨੂੰ ਵਧਾਉਣ ਦਾ ਸ਼ੌਂਕ ਵੀ ਨਹੀਂ ਹੈਗਾ ਐਡਾ ਕੋਈ, ਠੀਕ ਆ। ਦੇਖੋ ਤੁਸੀਂ ਹੱਥਾਂ ਦਾ ਤੁਸੀਂ ਇੱਕਦਮ ਰਿਜ਼ਲਟ ਦੇਖੋ, ਉਸ ਤੋਂ ਅੱਧੇ ਪੌਣੇ ਘੰਟੇ ਬਾਅਦ ਦੇਖੋ ਤੁਸੀਂ, ਆਹ ਦੇਖੋ, ਆਹ ਜਿਹੜੀ ਨਹੁੰ ਦੇ ਸਾਈਡਾਂ ਤੋਂ ਸਕਿੰਨ ਫਟਦੀ ਆ ਨਾ, ਇਹ ਵੀ ਪੂਰੀ ਤਰ੍ਹਾਂ ਸਾਫ਼ ਹੋਣ ਲੱਗ ਜੂਗੀ ਤੁਹਾਡੀ। ਲਓ ਜੀ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਟਰਾਈ ਜ਼ਰੂਰ ਕਰਿਓ, ਠੀਕ ਆ। ਜਿਨ੍ਹਾਂ ਦੇ ਜ਼ਿਆਦਾ ਫਟੇ ਹੋਏ ਹੱਥ ਆ ਨਾ, ਡਰਾਈ ਆ, ਖੁਰਦਰੇ ਆ, ਤੁਸੀਂ ਹਰ ਰੋਜ਼ ਲਗਾਤਾਰ ਇੱਕ ਹਫ਼ਤਾ ਕਰ ਲਓ। ਇੱਕ ਹਫ਼ਤੇ ਬਾਅਦ ਤੁਸੀਂ ਫਿਰ ਤਿੰਨ ਛੱਡ ਕੇ, 3-4 ਦਿਨ ਛੱਡ ਛੱਡ ਕੇ ਕਰ ਲਿਓ। ਸਾਰੀ ਸਰਦੀ ਤੁਹਾਨੂੰ ਕੋਈ ਵੀ ਕੁਛ ਵੀ ਕੋਈ ਦਵਾਈ ਵਗੈਰਾ ਲੈਣ ਦੀ ਲੋੜ। ਜਿਹੜੀ ਅੰਦਰੋਂ ਵੀ ਹੱਥ ਫਟੇ ਹੁੰਦੇ ਆ ਨਾ, ਜਿਵੇਂ ਆਪਣੇ ਤਲੀਆਂ ਵਗੈਰਾ 'ਚੋਂ ਵੀ ਫਟ ਜਾਂਦੀ ਅੰਦਰੋਂ ਉਂਗਲਾਂ ਵਗੈਰਾ ਜੇ ਸੰਨਾਂ 'ਚੋਂ ਐਂ ਜਿਹੜੀਆਂ ਉਂਗਲਾਂ ਦੇ, ਠੀਕ ਆ, ਉਹ ਵੀ ਪੂਰੀ ਤਰ੍ਹਾਂ ਨਾਲ ਸਾਫ਼ ਹੋ ਜਾਣਗੇ। ਦੇਖੋ ਤੁਸੀਂ ਆਪ ਖੁਦ ਦੇਖ ਲਓ। ਹੁਣ ਆਪਾਂ ਲਾਹ ਕੇ ਪੋਲੀਥੀਨ 'ਤੇ ਚੰਗੀ ਤਰ੍ਹਾਂ ਨੇਲ ਪੇਂਟ ਲਗਾ ਲਈ ਸੀ, ਠੀਕ ਆ, ਤੇ ਤੁਸੀਂ ਦੇਖੋ ਰਿਜ਼ਲਟ।